ਕੀ ਤੁਸੀਂ ਆਪਣੇ ਫੋਨ ਤੋਂ ਹੈਵੀ ਗੇਮਿੰਗ ਕਰਦੇ ਹੋ? ਕੀ ਤੁਸੀਂ ਆਪਣੇ ਫੋਨ ਤੋਂ ਚੈਟਿੰਗ, ਵੀਡੀਓ ਐਡੀਟਿੰਗ ਕਰਦੇ ਹੋ? ਤਾਂ ਵੀਡੀਓ ਐਡੀਟਿੰਗ, ਗੇਮਿੰਗ ਦੇ ਦੌਰਾਨ ਤੁਹਾਡਾ ਫੋਨ ਜ਼ਿਆਦਾ ਹੀਟਿੰਗ ਕਰਦਾ ਹੈ ਅਤੇ ਜ਼ਿਆਦਾ ਬੈਟਰੀ ਡਰੋਪ ਕਰਦਾ ਹੈ। ਹੈਲੋ ਮਿੱਤਰੋ, ਮੈਂ ਤੁਹਾਡਾ ਆਪਣਾ Balkaran Singh ਤੁਹਾਡਾ ਸਵਾਗਤ ਕਰਦਾ ਸਾਡੇ ਚੈਨਲ JB5005 ਵਿੱਚ। ਅਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਫੋਨ ਦੀ ਗੇਮਿੰਗ ਦੌਰਾਨ ਜਾਂ ਵੀਡੀਓ ਐਡੀਟਿੰਗ ਦੌਰਾਨ, ਵੀਡੀਓ ਦੇਖਣ ਦੇ ਦੌਰਾਨ ਜਾਂ ਲਾਈਵ ਚੈਟਿੰਗ ਦੇ ਦੌਰਾਨ ਤੁਹਾਡਾ ਫੋਨ ਹੀਟ ਕਰਦਾ ਤੇ ਉਸ ਹੀਟ ਦੀ ਸਮੱਸਿਆ ਦਾ ਸਮਾਧਾਨ ਅੱਜ ਲੈ ਕੇ ਆਏ ਹਾਂ। ਅਤੇ ਉਹ ਹੀਟ ਤੁਹਾਡੇ ਫੋਨ ਦੇ ਪ੍ਰੋਸੈਸਰ ਨੂੰ ਵੀ ਡੈਮੇਜ ਕਰਦੀ ਹੈ। ਅਤੇ ਆਪਣੇ ਫੋਨ ਦੀ ਹੀਟ ਨੂੰ ਰੋਕਣ ਖਾਤਰ ਅਤੇ ਆਪਣੇ ਫੋਨ ਦੀ ਬੈਟਰੀ ਦੀ ਪਰਫਾਰਮੈਂਸ ਵਧਾਉਣ ਦੀ ਖਾਤਰ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਇਹ ਸਾਰੀ ਜਾਣਕਾਰੀ ਲੈਣ ਵਾਸਤੇ ਚੱਲਦੇ ਆਪਾਂ ਸਿੱਧਾ ਮੋਬਾਈਲ ਸਕਰੀਨ ਤੇ। ਤੁਹਾਨੂੰ ਅੱਜ ਆਪਾਂ ਤਿੰਨ ਸੈਟਿੰਗ ਦੱਸਾਂਗੇ। ਤਿੰਨਾਂ ਦੇ ਵਿੱਚੋਂ ਇੱਕ ਸੈਟਿੰਗ ਇਹੋ ਜਿਹੀ ਹੈ ਜੋ ਹਰ ਫੋਨ ਦੇ ਵਿੱਚ ਜ਼ਰੂਰ ਆਫ ਕਰਨੀ ਚਾਹੀਦੀ ਹੈ। ਉਹਦੇ ਨਾਲ ਤੁਹਾਡੀ ਬੈਟਰੀ ਵੀ ਜ਼ਿਆਦਾ ਡਰੋਪ ਹੁੰਦੀ ਹੈ ਤੇ ਤੁਹਾਡਾ ਫੋਨ ਵੀ ਜ਼ਿਆਦਾ ਹੀਟ ਕਰਦਾ। ਤੇ ਪਹਿਲੀ ਸੈਟਿੰਗ ਆਪਾਂ ਆਫ ਕਰਨ ਵਾਸਤੇ ਚੱਲਦੇ ਹਾਂ ਸਿੱਧਾ ਪਲੇ ਸਟੋਰ ਦੇ ਵਿੱਚ। ਪਲੇ ਸਟੋਰ ਨੂੰ ਓਪਨ ਕਰਾਂਗੇ ਆਪਾਂ। ਪਲੇ ਸਟੋਰ ਨੂੰ ਓਪਨ ਕਰਨ ਤੋਂ ਬਾਅਦ Google ID ਵਾਲਾ ਆਈਕਨ ਆ ਰਿਹਾ ਹੁੰਦਾ, ਉਹਤੇ ਕਲਿੱਕ ਕਰਾਂਗੇ ਆਪਾਂ। ਉਹਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਸੈਟਿੰਗ ਤੇ ਕਲਿੱਕ ਕਰਾਂਗੇ। ਸੈਟਿੰਗ ਨੂੰ ਕਲਿੱਕ ਕਰਨ ਤੋਂ ਬਾਅਦ ਇਹਦੇ ਪੰਜ ਆਪਸ਼ਨ ਆ ਰਹੀਆਂ। ਆਪਾਂ ਦੂਸਰੀ ਆਪਸ਼ਨ ਓਕੇ ਕਰਨੀ ਹੈ, ਨੈਟਵਰਕ ਵਾਲੀ। ਇਹਨੂੰ ਓਕੇ ਕਰਾਂਗੇ ਆਪਾਂ। ਓਕੇ ਕਰਨ ਤੋਂ ਬਾਅਦ ਆਟੋ ਅਪਡੇਟ ਆ, ਇਹਨੂੰ ਆਪਾਂ ਓਕੇ ਕਰਾਂਗੇ। ਓਕੇ ਕਰਨ ਤੋਂ ਬਾਅਦ ਇਹਨੂੰ ਆਪਾਂ do not update ਆ, ਇੱਥੇ ਓਕੇ ਕਰ ਦਾਂਗੇ ਆਪਾਂ। ਇਹਨੂੰ ਓਕੇ ਕਰ ਦਾਂਗੇ। ਉਸ ਤੋਂ ਬਾਅਦ ਦੂਜੇ ਨੰਬਰ ਵਾਲੀ ਆਟੋ ਪਲੇ ਵੀਡੀਓ, ਇਹਨੂੰ ਆਪਾਂ ਵਾਈਫਾਈ ਤੇ ਰਹਿਣ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਆਪਾਂ do not ਤੇ ਕਰਨਾ ਚਾਹੁੰਦੇ ਹਾਂ, ਆਪਾਂ ਇਹ ਵੀ ਕਰ ਸਕਦੇ ਹਾਂ। ਇਹਨੂੰ ਓਕੇ ਕਰਨ ਤੋਂ ਬਾਅਦ ਬੈਕ ਕਰ ਦਾਂਗੇ ਆਪਾਂ। ਇੱਕ ਪਹਿਲੀ ਆਪਸ਼ਨ ਤਾਂ ਇਹ ਹੋ ਗਈ ਜੀ। ਦੂਸਰੀ ਆਪਸ਼ਨ ਆਪਾਂ ਲੋਕੇਸ਼ਨ ਦੇ ਵਿੱਚ ਜਾਵਾਂਗੇ। ਆਪਾਂ ਲੋਕੇਸ਼ਨ ਨੂੰ ਥੋੜ੍ਹਾ ਜਿਹਾ ਦੱਬ ਕੇ ਰੱਖਾਂਗੇ ਤੇ ਇੱਕ ਆਪਸ਼ਨ ਖੁੱਲ੍ਹ ਜਾਵੇਗੀ ਅਤੇ ਆਪਾਂ ਲੋਕੇਸ਼ਨ ਸਰਵਿਸ, ਇਹਨੂੰ ਆਪਾਂ ਓਕੇ ਕਰਾਂਗੇ। ਇਹਨੂੰ ਓਕੇ ਕਰਨ ਤੋਂ ਬਾਅਦ ਜਮਾਂ ਥੱਲੇ ਪਾਸੇ ਵਾਈਫਾਈ ਦੀ ਆਪਸ਼ਨ ਆ ਰਹੀ ਹੈ, ਇਹਨੂੰ ਆਪਾਂ ਆਫ ਕਰ ਦਾਂਗੇ। ਅਤੇ ਉਦੋਂ ਥੱਲੇ ਆ ਰਹੀ ਹੈ ਬਲੂਟੁੱਥ ਆਪਸ਼ਨ, ਇਹਨੂੰ ਵੀ ਆਪਾਂ ਆਫ ਕਰ ਦਾਂਗੇ। ਇਹਨੂੰ ਆਫ ਕਰਨ ਨਾਲ ਕੀ ਹੁੰਦਾ ਹੈ, ਜੋ ਕਿ ਲੋਕੇਸ਼ਨ ਤੁਹਾਡੀ ਜੋ ਆਸ-ਪਾਸ ਦੇ ਲੋਕੇਸ਼ਨ ਦੇ ਵਿੱਚ ਵਾਈਫਾਈ ਜਾਂ ਬਲੂਟੁੱਥ ਔਨ ਹੁੰਦੇ ਆ, ਇਹ ਉਹਨਾਂ ਨੂੰ ਸਕੈਨ ਕਰਦਾ ਰਹਿੰਦਾ ਵੀ ਵਾਈਫਾਈ ਤੇ ਬਲੂਟੁੱਥ ਨੂੰ ਅਟੈਚ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਉਹਦੇ ਨਾਲ ਕੀ ਹੈ, ਤੁਹਾਡੀ ਬੈਟਰੀ ਵੀ ਜ਼ਿਆਦਾ ਉਹ ਹੁੰਦੀ ਹੈ, ਡਰੋਪ ਹੁੰਦੀ ਹੈ ਤੇ ਤੁਹਾਡਾ ਫੋਨ ਵੀ ਜ਼ਿਆਦਾ ਹੀਟ ਕਰਦਾ ਹੈਗਾ।
ਕਿਉਂਕਿ ਜੇ ਸਕੈਨ ਕਰੂਗਾ ਇਹ ਤਾਂ ਤੁਹਾਡੇ ਪ੍ਰੋਸੈਸਰ ਤੇ ਵੀ ਲੋਡ ਪਵੇਗਾ। ਅਤੇ ਜੋ ਤੀਜੀ ਆਪਸ਼ਨ ਹੈ, ਉਹ ਜ਼ਿਆਦਾਤਰ ਉਹਨਾਂ ਮੋਬਾਈਲਾਂ ਵਾਸਤੇ ਹੈ, ਜਿਵੇਂ ਕਿ MI ਦੇ ਫੋਨ ਹੋ ਗਏ, Xiaomi ਦੇ ਫੋਨ ਹੋ ਗਏ, Poco ਦੇ ਫੋਨ ਹੋ ਗਏ। ਇਹਨਾਂ ਫੋਨਾਂ ਵਾਸਤੇ, ਇਹਨਾਂ ਫੋਨਾਂ ਦੇ ਵਿੱਚ ਇੱਕ ਆਪਸ਼ਨ ਆਉਂਦੀ ਹੈ ਸਿਕਿਉਰਿਟੀ ਦੀ। ਆਪਾਂ ਉਹਨੂੰ ਓਕੇ ਕਰਾਂਗੇ। ਆਪਾਂ ਸਿਕਿਉਰਿਟੀ ਓਪਨ ਕਰਨ ਤੋਂ ਬਾਅਦ ਇਹ ਸਕੈਨ ਕਰਕੇ ਇਸ ਤਰੀਕੇ ਨਾਲ ਹਟ ਜਾਏਗਾ ਅਤੇ ਜੋ ਵੀ ਤੁਹਾਡੇ ਫੋਨ ਦੇ ਵਿੱਚ ਜ਼ਿਆਦਾ ਲੋਡ ਦੇਣ ਵਾਲੀ ਚੀਜ਼ਾਂ ਹੈ, ਉਹਨਾਂ ਦੇ ਆਈਕਨ ਨੂੰ ਰੈੱਡ ਕਰ ਦੇਵੇਗਾ। ਜਿਵੇਂ ਬੈਟਰੀ ਹੈ, ਬੈਟਰੀ ਨੂੰ ਇਹ ਰੈੱਡ ਕੀਤਾ ਤਾਂ ਇਹਨੂੰ ਆਪਾਂ ਓਕੇ ਕਰਾਂਗੇ, ਆਪਾਂ ਚੈੱਕ ਕਰਾਂਗੇ ਆਪਾਂ ਬੈਟਰੀ ਦੇ ਵਿੱਚ ਕੀ ਦਿੱਕਤ ਹੈ, ਸ਼ੋਅ ਕਰੇਗਾ ਵੀ ਆਹ ਚੀਜ਼ ਤੁਹਾਡੇ ਫੋਨ ਨੂੰ ਹੀਟ ਕਰ ਰਹੀ ਹੈ। ਅਤੇ ਜੋ ਸਾਰਾ ਕੁਝ ਇਸ ਤਰ੍ਹਾਂ ਓਕੇ ਹੈਗਾ, ਕੋਈ ਵੀ ਚੀਜ਼ ਹੈ ਤਾਂ ਕੋਈ ਵੀ ਤੁਹਾਡਾ ਆਈਕਨ ਰੈੱਡ ਨਹੀਂ ਸ਼ੋਅ ਕਰ ਰਿਹਾ, ਤਾਂ ਉੱਪਰ ਸੈਟਿੰਗ ਦੇ ਉੱਪਰ ਕਲਿੱਕ ਕਰੋ। ਸੈਟਿੰਗ ਦੇ ਕਲਿੱਕ ਕਰਨ ਤੋਂ ਬਾਅਦ ਇਹਨੂੰ ਉੱਪਰ ਨੂੰ ਸਕਰੋਲ ਕਰਾਂਗੇ। ਉੱਪਰ ਨੂੰ ਕਰਨ ਤੋਂ ਬਾਅਦ ਇੱਥੇ ਆਪਸ਼ਨ ਆ ਰਿਹਾ ਰਿਸੀਵ ਰਿਕਮੈਂਡੇਸ਼ਨ, ਇਹਨੂੰ ਆਪਾਂ ਆਫ ਕਰਾਂਗੇ। ਆਪਾਂ ਆਫ ਇਹ ਤਾਂ ਕਰਨਾ ਹੁੰਦਾ ਹੈ ਕਿਉਂਕਿ ਇਹ ਤੁਹਾਡੀਆਂ ਸਾਰੀਆਂ ਐਪਾਂ ਦੇ ਵਿੱਚ ਕੋਈ ਨਾ ਕੋਈ ਚੀਜ਼ ਰਿਕਮੈਂਡਡ ਕਰਦੇ ਰਹਿੰਦੇ ਆ ਵੀ ਤੁਸੀਂ ਆਹ ਟਰਾਈ ਕਰਕੇ ਦੇਖੋ, ਤੁਸੀਂ ਆਹ ਟਰਾਈ ਕਰਕੇ ਦੇਖੋ। ਉਹ ਕੀ ਹੈ, ਪ੍ਰੋਸੈਸਰ ਤੇ ਜ਼ਿਆਦਾ ਲੋਡ ਪਾਉਂਦੇ। ਪ੍ਰੋਸੈਸਰ ਤੇ ਲੋਡ ਪੈਣਾ ਕਰਕੇ ਤੁਹਾਡਾ ਫੋਨ ਜ਼ਿਆਦਾ ਹੀਟ ਕਰਦਾ ਅਤੇ ਤੁਹਾਡੇ ਬੈਟਰੀ ਵੀ ਜ਼ਿਆਦਾ ਡਰੋਪ ਹੁੰਦੀ ਆ। ਆਪਣੇ ਫੋਨ ਦੀ ਬੈਟਰੀ ਅਤੇ ਹੀਟ ਨੂੰ ਰੋਕਣ ਵਾਸਤੇ ਇਹ ਸੈਟਿੰਗਾਂ ਜ਼ਰੂਰ ਕਰੋ। ਤਾਂ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰੋ, ਲਾਈਕ ਕਰੋ ਤੇ ਇਸ ਤਰੀਕੇ ਦੀ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।